ਇੱਕ ਰਾਹਤ ਵਾਲੀ ਖਬਰ ਸਾਹਮਣੇ ਆ ਰਹੀ ਹੈ, ਜਿਸ ਮੁਤਾਬਕ ਵੈਨਕੂਵਰ ਦੇ ਵਿੱਚ ਮਕਾਨਾਂ ਦੇ ਜਿਹੜੀ ਕਿਰਾਏ ਦੀ ਕੀਮਤ ਹੈ, ਉਹ ਪਿਛਲੇ ਸਾਲ ਦੇ ਨਾਲੋਂ ਘਟੀ ਹੈ। ਇਸ ਦੀ ਰਿਪੋਰਟ ਇੱਕ ਆਨਲਾਈਨ ਪਲੇਟਫਾਰਮ ਦੇ ਦੁਆਰਾ ਸਾਹਮਣੇ ਆਈ ਹੈ। ਕੁਝ ਲੋਕ ਵਿਚਾਰ ਕਰ ਰਹੇ ਨੇ ਕਿ ਇਸ ਨੂੰ ਮਕਾਨ ਵੇਚਣ ਤੇ ਖਰੀਦਣ ਵਾਲਿਆਂ ਲਈ ਅਚਾਨਕ ਆਈ ਚੰਗੀ ਖਬਰ ਮੰਨਿਆ ਜਾ ਰਿਹਾ ਹੈ। ਨਾਲ ਹੀ ਇਹ ਕਾਰਨ ਵੀ ਦੇਖੇ ਜਾ ਰਹੇ ਨੇ ਕਿ ਇਸ ਦੇ ਕਾਰਨ ਕੀ ਨੇ। ਰਿਪੋਰਟ ਜਿਹੜੀ ਆਈ ਹੈ, ਉਸ ਮੁਤਾਬਕ ਇਹ ਕਿਹਾ ਜਾ ਰਿਹਾ ਹੈ ਕਿ ਨਵੇਂ ਘਰਾਂ ਦੀ ਉਸਾਰੀ ਹੋਣਾ ਵੀ ਇਸ ਦਾ ਕਾਰਨ ਇੱਕ ਮੰਨਿਆ ਜਾ ਸਕਦਾ ਹੈ। ਫਿਲਹਾਲ ਸ਼ਹਿਰ ਦੇ ਵਿੱਚ ਇੱਕ ਬੈੱਡਰੂਮ ਦੀ ਜਿਹੜੀ ਕੀਮਤ ਹੈ, ਉਹ ਹੁਣ ਡਾਲਰ 2650 ਹੈ। ਪਿਛਲੇ ਸਾਲ ਇਸ ਸਮੇਂ ਨਾਲੋਂ 1.9% ਨਾਲੋਂ ਤਾਂ ਕਿਤੇ ਘੱਟ ਹੈ। ਇੱਕ ਦੋ ਬੈੱਡਰੂਮ ਜਿਹੜੇ ਔਸਤਨ ਡਾਲਰ 3800 ਪ੍ਰਤੀ ਮਹੀਨਾ ਨੇ, ਜੋ ਕਿ 1.3% ਵਧਿਆ ਹੈ। ਵੈਨਕੂਵਰ ਤੋਂ ਇਲਾਵਾ ਸਿਖਰਲੇ ਜਿਹੜੇ 10 ਦੇ ਵਿੱਚੋਂ ਕਿਸੇ ਹੋਰ ਮਾਰਕੀਟ ਦੇ ਵਿੱਚ ਇੱਕ ਬੈੱਡਰੂਮ ਲਈ ਸਾਲਾਨਾ ਦਰਾਂ ਜਿਹੜੀਆਂ ਉਹ ਨੈਗੇਟਿਵ ਨਹੀਂ ਹੈ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਵੈਨਕੂਵਰ ਕਿਰਾਏ ਲਈ ਕੈਨੇਡਾ ਵਿੱਚ ਸਭ ਤੋਂ ਮਹਿੰਗਾ ਸ਼ਹਿਰ ਬਣਿਆ ਹੋਇਆ ਹੈ ਤੇ ਇਸ ਤੋਂ ਬਾਅਦ ਟੋਰਾਂਟੋ ਤੇ ਬਰਨਬੀ ਦਾ ਨੰਬਰ ਆਉਂਦਾ ਹੈ। 86 ਸਾਲਾਂ ਦੀ ਇੱਕ ਬਜ਼ੁਰਗ ਔਰਤ 2022 ਦੇ ਵਿੱਚ ਤਿੰਨ ਕੁੱਤਿਆਂ ਵੱਲੋਂ ਕੱਟੇ ਜਾਣ ਤੋਂ ਬਾਅਦ ਜ਼ਖਮੀ ਹੋਈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਇਹ ਮੰਦਭਾਗੀ ਖਬਰ ਕੈਲਗਰੀ ਤੋਂ ਮੰਨੀ ਗਈ ਹੈ। ਇਸ ਖਬਰ ਦੇ ਮੁਤਾਬਕ ਜਿਹੜੇ ਕੁੱਤਿਆਂ ਦੇ ਵੱਲੋਂ ਔਰਤ ਨੂੰ ਕੱਟਿਆ ਗਿਆ, ਖਾਸ ਤੌਰ ਦੇ ਉੱਤੇ ਉਹਨਾਂ ਦੇ ਸੰਬੰਧੀ ਅੱਜ ਜਿਹੜਾ ਇਹ ਫੈਸਲਾ ਆਇਆ ਹੈ। ਅਮਰੀਕਨ ਸਟੈਫਰਡਸ਼ਾਇਰ ਇਹ ਕੁੱਤੇ ਦੱਸੇ ਜਾ ਰਹੇ ਨੇ ਤੇ ਖਬਰ ਦੇ ਮੁਤਾਬਕ ਇਹ ਜਿਹੜੀ ਐਲਡਰਲੀ ਔਰਤ ਸੀਗੀ, ਇਹ ਆਪਣੇ ਗਾਰਡਨਿੰਗ ਦਾ ਕੰਮ ਕਰ ਰਹੀ ਸੀਗੀ ਬੈਕ ਐਲੀ ਦੇ ਵਿੱਚ, ਜਿੱਥੇ ਅਚਾਨਕ ਤਿੰਨ ਕੁੱਤੇ ਆਏ ਜਿਹੜੇ ਨਜ਼ਦੀਕੀ ਘਰ ਦੀ ਫੈਂਸ ਟੱਪ ਕੇ ਆਏ ਸਨ, ਜਿਨ੍ਹਾਂ ਨੇ ਉਸ ਔਰਤ ਦੇ ਉੱਤੇ ਹਮਲਾ ਕਰ ਦਿੱਤਾ। ਹਮਲੇ ਵਿੱਚ ਬੁਰੀ ਤਰ੍ਹਾਂ ਔਰਤ ਨੂੰ ਜ਼ਖਮੀ ਕੀਤਾ, ਜਿਸ ਦੇ ਸਿਰ, ਧੌਣ, ਬਾਹਾਂ, ਲੱਤਾਂ ਤੇ ਹਰ ਪਾਸੇ ਜ਼ਖਮ ਕਰ ਦਿੱਤੇ। ਇੱਥੋਂ ਤੱਕ ਕਿ ਉਸ ਦੇ ਜਬਾੜੇ ਤੇ ਵੀ ਜ਼ਖਮ ਹੋਏ। ਐਂਬੂਲੈਂਸ ਨੂੰ ਕਾਲ ਕੀਤੀ ਗਈ, ਜੋ ਕਿ ਅੱਧਾ ਘੰਟਾ ਲੇਟ ਆਈ ਤੇ ਜਦੋਂ ਐਂਬੂਲੈਂਸ ਪਹੁੰਚੀ ਤਾਂ ਥੋੜੀ ਦੇਰ ਬਾਅਦ ਹੀ ਉਹ ਬਜ਼ੁਰਗ ਔਰਤ ਦੀ ਮੌਤ ਹੋ ਗਈ। ਕੇਸ ਕੋਰਟ ਦੇ ਵਿੱਚ ਗਿਆ, ਸੁਣਵਾਈ ਹੋਈ ਤਾਂ ਜੱਜ ਸਾਹਿਬਾਨ ਨੂੰ ਇਸ ਗੱਲ ਤੇ ਬੜਾ ਦੁੱਖ ਵੀ ਹੋਇਆ ਤੇ ਗੁੱਸਾ ਵੀ ਆਇਆ। ਕੁੱਤੇ ਤਿੰਨ ਕਹੇ ਜਾ ਰਹੇ ਸੀ, ਜਿਸ ਵਿੱਚ ਕਿਹਾ ਗਿਆ ਕਿ ਦੋ ਕੁੱਤੇ ਸ਼ਾਮਿਲ ਜਿਹੜੇ ਹੈ ਉਹ ਇਸ ਦੇ ਵਿੱਚ ਨਹੀਂ ਸੀ, ਇੱਕ ਜਿਹੜਾ ਸ਼ਾਮਿਲ ਸੀ ਉਸ ਨੂੰ ਪਹਿਲਾਂ ਹੀ ਮਾਰ ਦਿੱਤਾ ਗਿਆ। ਤੇ ਜਦੋਂ ਇਹ ਗੱਲ ਕੀਤੀ ਗਈ ਤਾਂ ਮਾਲਕ ਦਾ ਕਹਿਣਾ ਸੀ ਕਿ ਦੋ ਕੁੱਤਿਆਂ ਨੂੰ ਛੱਡ ਦਿੱਤਾ ਜਾਏ, ਉਹਨਾਂ ਦੇ ਬਿਹੇਵੀਅਰ ਬਦਲਣ ਲਈ ਡਿਸਿਪਲਿਨ ਸਿਖਾਉਣ ਦਾ ਜਿਹੜਾ ਹੋਰ ਮੌਕਾ ਦਿੱਤਾ ਜਾਵੇ। ਜੱਜ ਸਾਹਿਬਾਨ ਨੇ ਕਿਹਾ ਕਿ ਇਹਨਾਂ ਕੁੱਤਿਆਂ ਨੇ ਪ੍ਰੂਫ ਕਰ ਦਿੱਤਾ ਹੈ ਕਿ ਸੁਸਾਇਟੀ ਦੇ ਲਈ ਇਹ ਬੜੇ ਖਤਰਨਾਕ ਕੁੱਤੇ ਨੇ ਤੇ ਜੇ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਦੇਖੀਆਂ ਜਾ ਰਹੀਆਂ ਨੇ ਮ੍ਰਿਤਕ ਔਰਤ ਦੀਆਂ, ਤਾਂ ਉਹ ਦੇਖ ਕੇ ਸਾਫ਼ ਲੱਗ ਰਿਹਾ ਹੈ ਕਿ ਇਹ ਔਰਤ ਇੰਨੀ ਭਿਆਨਕ ਮੌਤ ਜਿਹੜੀ ਹੈ ਉਹ ਡਿਜ਼ਰਵ ਨਹੀਂ ਕਰਦੀ ਸੀ। ਕੁੱਤੇ ਦੇ ਮਾਲਕ ਨੂੰ $18,000 ਦਾ ਜੁਰਮਾਨਾ ਵੀ ਹੋਇਆ ਸੀ, ਪਰ ਅਜੇ ਵੀ ਇਸ ਕੁੱਤੇ ਦਾ ਫਾਲਟ ਨਾ ਹੋਣ ਦੀ ਗੱਲ ਜਿਹੜੀ ਆ ਉਹਨਾਂ ਵੱਲੋਂ ਕਹੀ ਗਈ ਤੇ ਲੈਟ ਗੋ ਕੀਤੇ ਜਾਣ ਦੀ ਮੰਗ ਕੀਤੀ ਗਈ। ਸਿਟੀ ਦੇ ਨਾਲ ਵੀ ਗੱਲ ਕੀਤੀ ਗਈ ਤਾਂ ਉਹਨਾਂ ਨੇ ਵੀ ਕਿਹਾ ਕਿ ਕੁੱਤਿਆਂ ਨੂੰ ਜਿਹੜਾ ਹੈ ਉਹ ਖਤਮ ਕਰ ਦੇਣਾ ਚਾਹੀਦਾ ਹੈ। ਤੇ ਇਸ ਤੋਂ ਪਹਿਲਾਂ ਕਿ ਕੁੱਤੇ ਰੱਖੇ ਜਾ ਸਕਦੇ ਨੇ, ਬਾਰ-ਬਾਰ ਇਹ ਗੱਲ ਕਹੀ ਜਾਂਦੀ ਹੈ ਕਿ ਸੁਸਾਇਟੀ ਦੇ ਵਿੱਚ ਜਿਹੜੇ ਕੁੱਤੇ ਖਤਰਨਾਕ ਹੋ ਸਕਦੇ ਨੇ, ਉਹਨਾਂ ਤੇ ਧਿਆਨ ਕੇਂਦਰਿਤ ਕਰਨ ਦੀ ਲੋੜ ਹੈ, ਉਹਨਾਂ ਦੀ ਸਿਖਲਾਈ ਦੀ ਲੋੜ ਹੈ ਤੇ ਉਹਨਾਂ ਨੂੰ ਕੋਸ਼ਿਸ਼ ਕੀਤੀ ਜਾਵੇ ਕਿ ਉਹ ਬਾਕੀ ਲੋਕਾਂ ਤੱਕ ਖੁੱਲ੍ਹੇਆਮ ਨਾ ਪਹੁੰਚ ਸਕਣ। ਇਸ ਮਾਮਲੇ ਦੇ ਵਿੱਚ ਹੁਣ ਐਂਬੂਲੈਂਸ ਬੁਲਾਈ ਗਈ ਤਾਂ ਐਂਬੂਲੈਂਸ ਦੀ ਵੀ ਇਨਕੁਆਇਰੀ ਹੋ ਰਹੀ ਹੈ ਕਿ ਐਂਬੂਲੈਂਸ ਅੱਧਾ ਘੰਟਾ ਲੇਟ ਕਿਉਂ ਪਹੁੰਚੀ, ਕਿਉਂਕਿ ਇੱਥੇ ਮਾਮਲਾ ਲਾਈਫ ਥ੍ਰੈਟਨਿੰਗ ਦਾ ਸੀਗਾ ਤੇ ਕਿਉਂ ਐਂਬੂਲੈਂਸ ਜਿਹੜੀ ਹੈ ਉਹ ਦੇਰੀ ਨਾਲ ਗਈ, ਕਿਉਂਕਿ ਮੰਨਿਆ ਜਾ ਰਿਹਾ ਕਿ ਜੇ ਐਂਬੂਲੈਂਸ ਪਹਿਲਾਂ ਪਹੁੰਚ ਜਾਂਦੀ ਤਾਂ ਹੋ ਸਕਦਾ ਹੈ ਕਿ ਇਸ ਔਰਤ ਦੀ ਜਿਹੜੀ ਜਾਨ ਬਚ ਜਾਂਦੀ। ਇਨਕੁਆਇਰੀ ਫਿਲਹਾਲ ਇਸ ਗੱਲ ਦੀ ਹੋ ਰਹੀ ਹੈ। ਤੇ ਇਸ ਤੋਂ ਪਹਿਲਾਂ ਜਿਹੜੇ ਗਵਾਹ ਪੇਸ਼ ਕੀਤੇ ਗਏ ਸੀ, ਗਵਾਹ ਨੇ ਇਹ ਗੱਲ ਕਹੀ ਹੈ ਕਿ ਜਦੋਂ ਉਹਨਾਂ ਨੇ ਦੇਖਿਆ ਹੈ ਕਿ ਤਿੰਨ ਕੁੱਤੇ ਉਸ ਬਜ਼ੁਰਗ ਔਰਤ ਦੇ ਕੋਲ ਖੜੇ ਉਸ ਦੇ ਉੱਤੇ ਭੌਂਕ ਰਹੇ ਸੀ, ਔਰਤ ਹੇਠਾਂ ਡਿੱਗੀ ਹੋਈ ਸੀ, ਤੇ ਜਦੋਂ ਗਵਾਹ ਨੂੰ ਪੁੱਛਿਆ ਗਿਆ ਕਿ ਕਿਹੜੇ ਕੁੱਤੇ ਵੱਲੋਂ ਔਰਤ ਨੂੰ ਕੱਟਿਆ ਗਿਆ, ਕਿ ਇਸ ਬਾਰੇ ਉਹਨਾਂ ਨੂੰ ਜਾਣਕਾਰੀ ਹੈ, ਤੇ ਉਹਨਾਂ ਨੇ ਜਾਣਕਾਰੀ ਨਾ ਹੋਣ ਦੀ ਗੱਲ ਕਹੀ। ਹੁਣ ਇਹ ਐਵੀਡੈਂਸ ਜੱਜ ਸਾਹਿਬਾਨ ਨੇ ਜਿਹੜੇ ਆ ਉਹ ਸਾਈਡਲਾਈਨ ਕੀਤੇ ਤੇ ਉਹਨਾਂ ਨੇ ਕਿਹਾ ਕਿ ਮੂੰਹੋਂ ਬੋਲਦੀਆਂ ਤਸਵੀਰਾਂ ਦੇ ਹਿਸਾਬ ਦੇ ਨਾਲ ਯੂਥੇਨਾਈਜ਼ ਕਰ ਦੇਣਾ ਚਾਹੀਦਾ ਜਿਹੜੇ ਦੋ ਕੁੱਤੇ ਵੀ ਬਚੇ ਨੇ, ਜੋ ਕਿ ਕੁੱਤੇ ਦੇ ਮਾਲਕ ਲਈ ਬੜੀ ਉਦਾਸੀ ਵਾਲੀ ਖਬਰ ਮੰਨੀ ਜਾ ਰਹੀ ਹੈ। ਪਰ ਨਾਲ ਦੀ ਨਾਲ ਕੈਲਗਰੀ ਦੇ ਵਿੱਚ ਔਰ ਕੈਨੇਡਾ ਦੇ ਵਿੱਚ ਜਿਵੇਂ ਕਿ ਹਦਾਇਤਾਂ ਬਾਰ-ਬਾਰ ਜਾਰੀ ਕੀਤੀਆਂ ਜਾਂਦੀਆਂ ਨੇ ਕਿ ਜਿਨ੍ਹਾਂ ਨੇ ਵੀ ਆਪਣੇ ਕੁੱਤੇ ਰੱਖਣੇ ਨੇ, ਪੈਟ ਘਰ ਦੇ ਵਿੱਚ ਰੱਖਣੇ ਨੇ, ਤਾਂ ਉਹਨਾਂ ਨੂੰ ਬਾਕੀ ਲੋਕਾਂ ਦੀ ਪਹੁੰਚ ਤੋਂ ਬਚਾਇਆ ਜਾਵੇ ਤੇ ਮਾਲਕ ਕੁੱਤੇ ਦੇ ਨਾਲ ਹੋਵੇ, ਤੇ ਜਿਹੜੇ ਖਾਸ ਕਰਕੇ ਪੈਟ ਜਿਹੜੇ ਹੈਗੇ ਨੇ ਜਾਂ ਕੁੱਤੇ ਨੇ ਖਾਸ ਤੌਰ ਦੇ ਉੱਤੇ ਖਤਰਨਾਕ ਹੋ ਸਕਦੇ ਨੇ ਸੁਸਾਇਟੀ ਲਈ, ਉਹਨਾਂ ਦਾ ਧਿਆਨ ਰੱਖਿਆ ਜਾਵੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।